ਦੇ ਵਿੱਚ ਲਿਖਿਆ, ਪਹਿਲਾਂ ਪਾਇਆ ਬਾਬੇ ਬਖਸ਼ ਦਰ, ਪਿੱਛੋਂ ਦਾ ਤੈ ਘਾਲ ਕਮਾਈ, ਅੱਕ ਰੇਤ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਸਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਮਾਈ।
ਹਾਂਜੀ।
ਮਹਾਰਾਜ ਕਹਿੰਦੇ ਪਹਿਲਾਂ ਬਖਸ਼ਿਸ਼ ਹੋਈ, ਜਾਣੀ ਬਖਸ਼ਿਸ਼ ਦਾ ਮਤਲਬ ਸਕੂਲ 'ਚ ਦਾਖਲਾ ਮਿਲ ਗਿਆ। ਨਹੀਂ ਤੁਸੀਂ ਜਿੰਨਾ ਮਰਜ਼ੀ ਪੜ੍ਹੀ ਜਾਓ, ਅਗਲੀ ਕਲਾਸ 'ਚ ਨਹੀਂ ਜਾ ਸਕਦੇ ਕਿਸੇ ਸਕੂਲ ਦੇ ਸਰਟੀਫਿਕੇਟ ਬਿਨਾਂ।
ਸੱਤ ਜੀ।
ਚਲੇ ਜਾਓਗੇ ਤੁਸੀਂ?
ਨਹੀਂ ਜੀ।
ਤਾਂ ਇਸ ਤਰ੍ਹਾਂ ਪਹਿਲਾਂ ਕਿਸੇ ਮਹਾਂਪੁਰਖ ਦੇ ਚਰਨਾਂ, ਗੁਰੂ ਦੇ ਚਰਨਾਂ 'ਚ ਕਿਤੇ ਨਾ ਕਿਤੇ ਦਾਖਲਾ ਮਿਲੇਗਾ। ਹੁਣ ਤਾਂ ਸ਼ੁਰੂ ਹੋਊਗਾ ਜੇ ਇਹਦਾ ਕੰਮ, ਤੇ ਦਾਖਲਾ ਮਿਲਣਾ ਹੁਣ ਕਿਤੇ ਇਹ ਇਹਨੇ I S ਕਰ ਲਈ, ਦਾਖਲਾ ਮਿਲਣਾ ਥੋੜ੍ਹੀ ਜਲਦੀ।
ਹਾਂਜੀ।
ਹੁਣ ਤਾਂ ਸਾਰਾ ਕੁਝ ਕਰਨਾ ਪਊਗਾ। ਉਹ ਮਹਾਰਾਜ ਕਹਿੰਦੇ ਪਹਿਲਾਂ ਪਾਇਆ ਬਖਸ਼ ਦਰ, ਪਿੱਛੋਂ ਦਾ ਤੈ ਘਾਲ, ਫਿਰ ਘਾਲਣਾ ਕੀਤੀ ਕਿ ਅੱਕ ਰੇਤ ਆਹਾਰ ਕਰ, ਅੱਕ ਖਾਧਾ, ਰੇਤ ਖਾਧਾ ਤੇ ਆਹਾਰ ਕਰ, ਰੋੜਾਂ ਦੀ ਗੁਰ ਕਰੀ ਵਸਾਈ, ਧਰਤੀ ਤੇ ਸੁੱਟੇ, ਭਾਰੀ ਕਰੀ ਤਪੱਸਿਆ। ਇਹਨੂੰ ਤਪੱਸਿਆ ਕੀਤੀ ਕਹਿੰਦੇ। ਦਸਮ ਪਾਤਸ਼ਾਹ ਨੇ ਆਪੇ ਲਿਖਿਆ, ਇਹ ਬਿਧ ਕਰ ਤਪੱਸਿਆ ਭਇਓ, ਤੈ ਹਮ ਅਧਿਕ ਤਪੱਸਿਆ ਸਭ ਵਿੱਚ ਬੜੀ ਤਪੱਸਿਆ ਕੀਤੀ।
ਹਾਂਜੀ।
ਹੁਣ ਤਪੱਸਿਆ ਦਾ ਸ਼ਬਦ ਤਾਂ ਪੜ੍ਹ ਲੈ, ਤਪੱਸਿਆ ਕਹਿੰਦੇ ਕਿਹਨੂੰ ਨੇ? ਬੋਲੋ ਬੋਲੋ, ਤੁਸੀਂ ਪੜ੍ਹਿਆ ਹੈ, ਗਿਆਨ ਕਾਹਨੂੰ ਹੈ?
ਤਪੱਸਿਆ ਤੇ ਮਹਾਰਾਜ ਜੀ।
ਇਹਦੇ ਤਾਂ ਫੈਸਲਾ ਜਗ ਸਾਰ ਦੇ ਗੁਰੂ ਗੁਰੂ ਮਹਾਰਾਜ ਨੇ ਕਰ ਦਿੱਤਾ, ਮਨ ਜੀਤੇ ਜਗ ਜੀਤ।
ਹਾਂਜੀ।
ਮਨ ਨੂੰ ਜਿੱਤਣਾ, ਯੁੱਧ ਕਰਨਾ ਉਹਦੇ ਨਾਲ।
ਉਹ ਵੀ ਤਪੱਸਿਆ ਵਾ।
ਤਪੱਸਿਆ, ਆਹੋ ਤਪੱਸਿਆ ਚੀਜ਼ ਕੀ ਹੈ ਜਿਹੜੀ ਨਾਲ ਜਿੱਤਣਾ ਇਹਨੂੰ, ਉਹ ਚੀਜ਼ ਕੀ ਹੈ?
ਘਾਲਣਾ ਹੀ।
ਵੀ ਘਰ ਜਾਂਦੇ ਹੋ, ਸਵਾਦ ਨਹੀਂ ਭੋਗ, ਦਵਾਈ ਵੀ ਖਾਈ ਜਾਓ ਤੇ ਨਾਲ ਪਰਹੇਜ਼ ਵੀ ਨਾ ਕਰੋ, ਦਵਾਈ ਕੰਮ ਕਰ ਜਾਏਗੀ ਉਹ।
ਪਰਹੇਜ਼ ਜ਼ਰੂਰੀ ਹੈ।
ਮਨ ਦੇ ਉਲਟ ਚੱਲਣਾ ਪਏਗਾ, ਚੌਵੀ ਘੰਟੇ ਮਨ ਦੇ ਉਲਟ।
ਹਾਂਜੀ ਹਾਂਜੀ।
ਛੇ ਅੰਗ ਦੱਸੇ ਨੇ ਤਪੱਸਿਆ ਸ਼ਾਸਤਰਕਾਰਾਂ ਨੇ, ਗਰਮੀ, ਸਰਦੀ, ਭੁੱਖ, ਪਿਆਸ, ਖੁਸ਼ੀ, ਗਮੀ ਸਹਿਣ ਕਰਨੇ। ਫਾਹੇ ਕਹੇ ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ। ਸਾਰੇ ਫਾਹੇ ਕੱਟਦੇ ਕਹਿੰਦੇ ਕਦੋਂ? ਫਤਿਹ ਭਈ ਮਨ ਜੀਤ, ਮਨ ਜਿੱਤ ਕੇ।
ਮਨ ਜਿੱਤ।
ਤੇ ਮਨ ਦਾ ਯੁੱਧ ਸ਼ੁਰੂ ਕੀਤਾ, ਦੱਸੋ ਕਿਹਨੇ ਕੀਤਾ ਕਦੇ? ਕਦੇ ਮਨ ਦੇ ਪਿੱਛੇ ਨਹੀਂ ਚੱਲਦੇ। ਮੇਰਾ ਤੇਰਾ ਸੁੱਖ ਰਸ ਭੋਗ ਮਾਨ ਵਡਾਈ ਕਾਰਾਂ ਕੁਰਸੀਆਂ ਕੋਠੀਆਂ ਕਿੰਨੇ ਸੁੱਖ ਨੇ ਸਾਰੇ। ਸਾਂਝ ਚੱਲ ਧੁੱਪ ਚੱਲ ਉੱਥੇ ਕਰ, ਇਹ ਤਾਂ ਬੜਾ ਕੁਝ ਕਹੇਗਾ ਇਹ।
ਉਹ ਤਾਂ ਹੈ ਜੀ।
ਫਿਰ ਫਿਰ ਜੇ ਯੁੱਧ ਨਹੀਂ ਹੋਇਆ ਇਹਦੇ ਨਾਲ ਤੁਹਾਡਾ, ਤੁਸੀਂ ਇਹ ਰਾਜ ਭਾਗ ਕਿਵੇਂ ਖੋਲੋਗੇ? ਹੁਣ ਤੱਕ ਸਾਡੇ ਤੇ ਰਾਜ ਕਰਦਾ ਆ ਰਿਹਾ ਹੈ। ਅੱਗੇ ਕੁੱਤੇ ਬਿੱਲੀਆਂ ਪੇਟੇ ਇਹੀ ਲੈ ਕੇ ਜਾਂਦਾ, ਹੋਰ ਕੌਣ ਲੈ ਕੇ ਜਾਂਦਾ? ਅਸੀਂ ਹੁਣੇ ਛਿੱਤਰ ਖੜਕਾ ਦਈਏ ਤੇ ਛੱਡ ਕੇ ਤੁਰ ਜੂ।
ਕਿਰਪਾ ਕਿਰਪਾ। ਕਿਰਪਾ ਕਿਰਪਾ।
ਇਹ ਨੌਕਰ ਸੀ ਸਾਡਾ, ਬਣ ਗਿਆ ਮਾਲਕ। ਇਹ ਸਾਡਾ ਨੌਕਰ ਸੀ ਕੰਮ ਕਰਨ ਲਈ, ਇਹਦੇ ਜੋ ਮਰਜ਼ੀ ਕਰਾਉਂਦੇ ਤੁਸੀਂ, ਇਹਨੇ ਇਹਨੂੰ ਕੰਮ ਦੇਣਾ ਸੀ, ਪਰ ਹੁਣ ਇਹ ਸਾਤੋਂ ਜੋ ਕਰਾਉਂਦਾ ਹੈ, ਜੋ ਜੇ ਚਾਹੁੰਦਾ ਉਹੀ ਕਰਾਈ ਜਾਂਦਾ।
ਕਿਰਪਾ ਜੀ ਕਿਰਪਾ।
ਇਸਤਰੀ ਪੁੱਤਰ ਸੁੱਖ ਰਸ ਭੋਗ ਕੋਠੀਆਂ ਮਾਨ ਵਡਾਈਆਂ ਧਨ ਪਦਾਰਥ, ਹੋਰ ਕੀ ਹੈ ਇਹ?
ਇਹੀ ਹੈ, ਇਹੀ ਹੈ ਜੀ, ਇਹੀ ਹੈ।
ਇਹੀ ਕੁਝ ਇਹ ਰਸਾ ਕਸਾ ਦਾ ਭੁੱਖ ਹੈ, ਰਸ ਚਾਹੁੰਦਾ।
ਅੱਛਾ ਠੀਕ ਹੈ ਜੀ।
ਤੇ ਮਹਾਰਾਜ ਕਹੇ ਜੇਤੇ ਰਸ ਸਰੀਰ ਕੇ ਤੇਤੇ ਲੱਗੈ ਦੁੱਖ, ਜਿੰਨੇ ਸਰੀਰ ਦੇ ਰਸ ਨੇ ਸਭ ਦੁੱਖਾਂ ਦੇ ਬੀਜ ਨੇ। ਮੂਰਖ ਭੋਗੇ ਭੋਗ ਦੁੱਖ ਸਬਾਇਆ। ਤੇ ਬਾਣੀ ਸਾਨੂੰ ਰੋਕ। ਫਿਰ ਅਸੀਂ ਪਰਹੇਜ਼ ਕਦੋਂ ਕੀਤਾ? ਦਵਾਈ ਤਾਂ ਖਾਈ ਜਾਂਦੇ ਹਾਂ, ਸੇਵਾ ਵੀ ਕਰ ਲਈ, ਪਾਠ ਵੀ ਕਰ ਲਿਆ, ਭਜਨ ਤਾਂ ਸਿਮਰਨ ਦੀ ਗੱਲ ਤਾਂ ਬੜੀ ਦੂਰ ਹੈ। ਸਿਮਰਨ ਸ਼ਬਦ ਦਾ ਅਰਥ ਹੁੰਦਾ ਯਾਦ।
ਯਾਦ, ਹਾਂਜੀ।
ਜਿਹੜੀ ਗੱਲ ਤੁਸੀਂ ਦੇਖੀ ਨੂੰ ਯਾਦ ਕਿਵੇਂ ਕਰੋਗੇ?
ਨਹੀਂ ਹੈ।
ਜਿਹੜੀ ਤੁਸੀਂ ਦੇਖੀ ਨਹੀਂ ਹੈ, ਕਦੀ ਕਿਤੇ ਗਏ ਨਹੀਂ, ਉਹਨੂੰ ਯਾਦ ਕਿਵੇਂ ਕਰੋਗੇ?
ਸੱਤ ਹੈ।
ਦੇਖੀ ਆਊ ਨਾ ਵੀ ਹਾਂ ਇਹੋ ਜਿਹੀ ਸੀਗੀ।
ਹਾਂਜੀ।
ਦੇਖਿਆ ਕਦੋਂ ਇਹਨੂੰ ਅਸੀਂ ਵੀ ਦੇਖੇਗਾ ਜਦ ਬੱਦਲ ਪਰੇ ਹੋਣਗੇ ਸਾਰੇ ਮੈਂ ਮੇਰੇ ਦੇ, ਫਿਰ ਇੱਕ ਟੱਕ ਲੱਗੇਗਾ ਧਿਆਨ, ਉਹਨੂੰ ਸਿਮਰਨ ਕਰਦੇ, ਫਿਰ ਭਜਨ ਕਰਦੇ, ਫਿਰ ਕੁਛ ਦਿਨ ਰਾਤ ਪਾਸੇ ਪਾਸੇ ਲੱਗਿਆ ਰਹੇ।
ਸਤ
ਅੱਜ ਦੇਖੇ ਹੀ ਕੱਖ ਨਹੀਂ, ਇੰਨੇ ਬੱਦਲ ਨੇ ਹਨੇਰਾ ਕਰਿਆ ਪਿਆ। ਇੱਥੇ ਇੱਕ ਵਾਰੀ ਕਈ ਸਾਲ ਹੋ ਗਏ, ਮੇਰੇ ਯਾਦ ਹੈ, ਗਿਆਰਾਂ ਵਜੇ ਮੈਂ ਦਿਨ ਦੇ ਲਾਈਟਾਂ ਲਵਾਈਆਂ ਸਨ। ਇੰਨਾ ਜ਼ਿਆਦਾ ਗਾੜਾ ਬੱਦਲ ਆ ਗਿਆ, ਬਹੁਤ ਜ਼ਿਆਦਾ ਹਨੇਰਾ ਕਰਤਾ ਦਿਨ ਨੂੰ, ਦਿਨ ਨੂੰ ਫਿਰ ਲਾਈਟਾਂ ਲਵਾਈਆਂ ਇੱਥੇ।
ਹਾਂਜੀ।
ਫਿਰ ਐਂ ਸਾਡਾ ਅੰਧਕਾਰ ਹੋਇਆ ਪਿਆ ਅੰਦਰ। ਪਾਠ ਵੀ ਕਰੀ ਜਾਂਦੇ ਹਾਂ, ਸੇਵਾ ਵੀ ਕਰੀ ਜਾਂਦੇ ਹਾਂ, ਸਾਧਾਂ ਦੇ ਪਿੱਛੇ ਵੀ ਫਿਰੀ ਜਾਂਦੇ ਹਾਂ, ਤੇ ਉਹ ਜੋ ਜਿੱਥੋਂ ਰੋਕਦੇ ਉੱਥੇ ਰੁਕਦੇ ਕੋਈ ਨਹੀਂ। ਜੇ ਸ਼ੂਗਰ ਟੀਕਾ ਵੀ ਲਾਈਦਾ ਤਾਂ ਸ਼ੂਗਰ ਕੰਟਰੋਲ 'ਚ ਹੋ ਜੂ।
ਕਿਰਪਾ।
ਬੋਲੋ।